ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੀਆਈਏ ਸਟਾਫ ਵੱਲੋਂ ਤਸ਼ੱਦਦ ਕੀਤਾ ਗਿਆ, ਜ਼ੁਲਮ ਕੀਤਾ ਗਿਆ, ਇੱਕ ਤਰ੍ਹਾਂ ਦਾ ਵੱਡਾ ਪਾਪ ਕਮਾਇਆ ਹੈ ਜਿਨ੍ਹਾਂ ਨੇ ਮੌਤ ਦੇ ਘਾਟ ਉਤਾਰਿਆ ਹੈ ਆਈਲੈਟਸ ਅਧਿਆਪਕ ਨਰਿੰਦਰਦੀਪ ਸਿੰਘ ਨੂੰ। ਕੱਲ੍ਹ ਗੋਨਿਆਣਾ ਦੀ ਮੰਡੀ ਸਾਰਾ ਦਿਨ ਬੰਦ ਰਹੀ। ਸਾਰੇ ਲੋਕਾਂ ਨੇ ਕਿਹਾ ਕਿ ਪੁਲਿਸ ਕਰਮਚਾਰੀਆਂ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਈ ਹੈ, ਉਸ ਨੇ ਵੱਡੇ ਖੁਲਾਸੇ ਕੀਤੇ ਨੇ, ਕਿਉਂਕਿ ਪੰਜਾਬ ਪੁਲਿਸ ਅਤੇ ਸੀਆਈਏ ਸਟਾਫ ਦੇ ਅਧਿਕਾਰੀਆਂ ਵੱਲੋਂ ਪਰਿਵਾਰ ਉੱਤੇ ਦਬਾਅ ਪਾਇਆ ਜਾ ਰਿਹਾ ਸੀ। ਵੱਖ-ਵੱਖ ਨੰਬਰਾਂ ਤੋਂ ਕਾਲਸ ਆ ਰਹੀਆਂ ਸੀ ਕਿ ਤੁਸੀਂ ਆਪਣਾ ਮੂੰਹ ਬੰਦ ਰੱਖੋ, ਤੁਹਾਡੇ ਲੜਕੇ ਦਾ ਐਕਸੀਡੈਂਟ ਹੋਇਆ ਹੈ। ਲੇਕਿਨ ਰਿਪੋਰਟ ਨੇ ਕੁਝ ਹੋਰ ਹੀ ਖੁਲਾਸੇ ਕਰ ਦਿੱਤੇ ਨੇ। ਜਿਸ ਤਰ੍ਹਾਂ ਉਹਨਾਂ ਦੀ ਧਰਮ ਪਤਨੀ ਵੱਲੋਂ, ਉਹਨਾਂ ਦੇ ਮਾਤਾ-ਪਿਤਾ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ, ਪੋਸਟਮਾਰਟਮ ਦੀ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਹੈ, ਉਸ ਦੇ ਵਿੱਚ ਵੀ ਉਹ ਸੇਮ ਗੱਲ ਆਈ ਹੈ। ਸੋਲਾਂ ਜਗ੍ਹਾ ਤੇ ਬਿਜਲੀ ਲਗਾਈ ਗਈ। ਇਵਨ ਦੋ ਮਨਿੰਦਰਦੀਪ ਸਿੰਘ ਨਰਿੰਦਰਦੀਪ ਸਿੰਘ ਦੇ ਪ੍ਰਾਈਵੇਟ ਅੰਗਾਂ ਤੇ ਵੀ ਜਿਹੜੀ ਹੈ ਬਿਜਲੀ ਦੇ ਝਟਕੇ, ਕਰੰਟ ਦੇ ਝਟਕੇ ਲਗਾਏ ਗਏ, ਦਮ ਛੋੜ ਦਮ ਛੱਡ ਦਿੱਤਾ, ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਬਾਅਦ ਵਿੱਚ ਪਰਿਵਾਰ ਵਾਲਿਆਂ ਅਤੇ ਦੋਸਤ ਨੂੰ ਕਹਿੰਦੇ ਕਿ ਕਹੋ ਕਿ ਐਕਸੀਡੈਂਟ ਹੋਇਆ ਹੈ, ਐਕਸੀਡੈਂਟ ਕਾਰਨ ਇਸ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਸੀ ਸਟਾਫ ਦੀ ਪੁਲਿਸ ਕਸਟਡੀ ਵਿੱਚ ਇੱਕ ਨੌਜਵਾਨ ਦੀ ਮੌਤ ਹੋਣ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਪੁਲਿਸ ਕਸਟਡੀ 'ਚ ਮਰਨ ਵਾਲੇ ਨਰਿੰਦਰਦੀਪ ਸਿੰਘ ਦੀ ਮੌਤ ਤੋਂ ਬਾਅਦ ਵੱਡਾ ਖੁਲਾਸਾ ਹੋਇਆ ਹੈ। ਪੋਸਟਮਾਰਟਮ ਰਿਪੋਰਟ ਵਿੱਚ ਵੱਡੇ ਖੁਲਾਸੇ ਹੋਏ ਹਨ। ਦੱਸ ਦਈਏ ਕਿ ਨਰਿੰਦਰਦੀਪ ਸਿੰਘ ਹੋਣਹਾਰ ਨੌਜਵਾਨ ਸੀ। ਉਹ ਆਈਲੈਟਸ ਦੇ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੰਦਾ ਸੀ। ਉਹ ਰੋਜ਼ਾਨਾ ਵਾਂਗ ਘਰੋਂ ਕੰਮ ਲਈ ਨਿਕਲਿਆ। ਸ਼ਾਮ ਨੂੰ ਨਰਿੰਦਰਦੀਪ ਦੀ ਪਤਨੀ ਨੇ ਫੋਨ ਕੀਤਾ ਕਿ ਚਾਹ ਰੱਖ ਲਓ, ਮੈਂ ਆ ਰਿਹਾ ਹਾਂ। ਕਾਫੀ ਦੇਰ ਤੱਕ ਜਦੋਂ ਨਰਿੰਦਰ ਸਿੰਘ ਘਰ ਨਹੀਂ ਆਇਆ ਤਾਂ ਪਤਨੀ ਨੇ ਫੋਨ ਕੀਤਾ, ਪਰ ਉਸ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਬਾਅਦ ਵਿੱਚ ਫਿਰ ਸਵਿਚ ਫੋਨ ਆਇਆ। ਫਿਰ ਬਾਅਦ ਵਿੱਚ ਕਿਸੇ ਦੋਸਤ ਦਾ ਫੋਨ ਆਉਂਦਾ ਹੈ ਸਾਢੇ ਅੱਠ ਵਜੇ ਕਿ ਤੁਹਾਡੇ ਲੜਕੀ ਦੀ ਐਕਸੀਡੈਂਟ ਕਾਰਨ ਮੌਤ ਹੋ ਗਈ ਹੈ। ਰੱਬ ਦਾ ਭਾਣਾ ਮੰਨਦੇ ਹੋਏ ਸੰਸਕਾਰ ਕਰ ਦਿੱਤਾ ਗਿਆ। ਲੇਕਿਨ ਬਾਅਦ ਵਿੱਚ ਪਤਾ ਲੱਗਿਆ ਕਿ ਜਿਹੜੀ ਐਚ ਓ ਡੀ ਦੀ ਰਿਪੋਰਟ ਆਈ ਹੈ ਕਿ ਸੋਲਾਂ ਜਗ੍ਹਾ ਤੇ ਕਰੰਟ ਲਗਾਏ ਗਏ ਮਨਿੰਦਰਦੀਪ ਸਿੰਘ ਨੂੰ ਸੀਆਈਏ ਸਟਾਫ ਵੱਲੋਂ। ਉਹਨਾਂ ਨੇ ਕਿਹਾ ਕਿ ਸਾਡਾ ਮੁੰਡਾ ਨਸ਼ਾ ਤਸਕਰ ਸੀ, ਸਾਡਾ ਮੁੰਡਾ ਨਸ਼ਾ ਵੇਚਦਾ ਸੀ, ਉਸ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ, ਇਸ ਤਰ੍ਹਾਂ ਜ਼ੁਲਮ ਨਹੀਂ ਹੋਣੇ ਚਾਹੀਦੇ ਸੀ। ਯਾਨੀ ਕਿ ਜਲਾਦ ਬਣ ਗਈ ਹੈ ਪੰਜਾਬ ਪੁਲਿਸ। ਪੰਜਾਬ ਪੁਲਿਸ ਦੇ ਕਰਮਚਾਰੀ ਫਿਰ ਦੁਬਾਰਾ ਲਾਹਨਤਾਂ ਲੈ ਰਹੇ ਨੇ ਪੂਰੇ ਪੰਜਾਬ ਦੇ ਵਿੱਚੋਂ। ਕੱਲ੍ਹ ਗੋਨਿਆਣਾ ਦੀ ਮੰਡੀ ਬੰਦ ਕੀਤੀ ਗਈ। ਵੱਡੀ ਤੋਂ ਲੈ ਕੇ ਛੋਟੀ ਅਤੇ ਛੋਟੀ ਤੋਂ ਲੈ ਕੇ ਵੱਡੀ ਦੁਕਾਨ ਦੇ ਸ਼ਟਰ ਬੰਦ ਦੇਖੇ ਗਏ। ਸਾਰੇ ਮਨਿੰਦਰਦੀਪ ਸਿੰਘ ਦੇ ਹੱਕ ਵਿੱਚ ਖੜ੍ਹੇ, ਕਿਉਂਕਿ ਉਹਨਾਂ ਵੱਲੋਂ ਹਜ਼ਾਰਾਂ ਵਿਦਿਆਰਥੀਆਂ ਨੂੰ ਕੋਚਿੰਗ ਦਿੱਤੀ ਜਾਂਦੀ ਸੀ, ਸੈਂਕੜੇ ਵਿਦਿਆਰਥੀ ਉਹਦੇ ਪੜ੍ਹਾਉਣ ਦੇ ਨਾਲ ਬਾਹਰ ਚਲੇ ਗਏ, ਲੇਕਿਨ ਸੀਆਈਏ ਸਟਾਫ ਦਾ ਇਲਜ਼ਾਮ ਸੀ ਕਿ ਇਹ ਨਸ਼ਾ ਤਸਕਰ ਹੈ, ਨਸ਼ਾ ਵੇਚਦਾ ਹੈ। ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਨਹੀਂ ਸੀ। ਮਨਿੰਦਰਦੀਪ ਇੱਕ ਬੜਾ ਵਧੀਆ ਆਈਲੈਟਸ ਦਾ ਪ੍ਰਾਈਵੇਟ ਟੀਚਰ ਸੀ, ਇੱਕ ਇੰਸਟੀਟਿਊਸ਼ਨ ਦੇ ਵਿੱਚ ਐਜ਼ ਏ ਜੌਬ ਕਰਦਾ ਸੀ। ਸਾਰੇ ਵਿਦਿਆਰਥੀਆਂ ਵੱਲੋਂ ਵੀ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਅ, ਜਿਹੜੇ ਮਨਿੰਦਰਦੀਪ ਸਿੰਘ ਦੇ ਪੇਰੈਂਟਸ ਨੇ, ਉਹ ਕਹਿੰਦੇ ਨੇ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਸੀਆਈਏ ਸਟਾਫ ਦੇ ਮੁਲਾਜ਼ਮਾਂ ਉੱਤੇ ਬਣਦੀ ਕਾਰਵਾਈ ਹੋਵੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ। ਚੈਲੰਜ ਕਰ ਦਿੱਤਾ ਗਿਆ ਹੈ ਪੂਰੇ ਗੋਨਿਆਣਾ ਦੀ ਮੰਡੀ ਵੱਲੋਂ ਕਿ ਅਸੀਂ ਇਨਸਾਫ ਲੈ ਕੇ ਛੱਡਾਂਗੇ। ਧੰਨਵਾਦ।